ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਪੰਜਾਬੀ ਵਿਰਸਾ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਕੁਝ ਦਿਨ ਪਹਿਲਾਂ ਅਸੀਂ ਮਾਤਾ ਚੰਤਪੂਰ ਨੇ ਦੇ ਦਰਸ਼ਨ ਕਰਨ ਗਏ ਸੀ ਹਮਾਚਲ ਪ੍ਰਦੇਸ਼ ਵਿੱਚ ਸੋ ਇਹ ਸਾਡੀ ਸਕੂਟਰ ਤੇ ਯਾਤਰਾ ਦੀ ਸਕੂਟਰ ਉੱਪਰ ਗਏ ਦੀ ਬਹਿ ਗਏ ਤੇ 150 ਕਿਲੋਮੀਟਰ ਜਾਣ ਦਾ ਤੇ 150 ਕਿਲੋਮੀਟਰ ਆਉਣ ਦਾ ਕੁੱਲ 300 ਕਿਲੋਮੀਟਰ ਦਾ ਸੀ ਸਕੂਟਰ ਉੱਪਰ ਸਵਰ ਕਰਿਆ ਸੀ ਸੋ ਤੁਹਾਨੂੰ ਹੁਣ ਉਹਦੀਆਂ ਝੜਕੀਆਂ ਦਿਖਾਵਾਂਗੇ ਤੇ ਅਸੀਂ ਕਿਸ ਤਰ੍ਹਾਂ ਮਾਤਾ ਚਿੰਤਪੂਰਨੀ ਦੇ ਦਰਬਾਰ ਵਿੱਚ ਪਹੁੰਚੇ ਦੀ ਸੋ ਵੀਡੀਓ ਨੂੰ ਐਂਡ ਤੱਕ ਕਰ ਜਰੂਰ ਦੇਖਣਾ ਲਾਇਕ ਸ਼ੇਅਰ ਤੇ ਕਮੈਂਟ ਵੀ ਜਰੂਰ ਕਰਨਾ ਜੀ ਚਲੋ ਫਿਰ ਚੱਲਦੇ ਆਂ ਕਰਾਉਨੇ ਆ ਤੁਹਾਨੂੰ ਮਾਤਾ ਚਿੰਤਪੂਰਨੀ ਦੇ ਦਰਸ਼ਨ ਤੜਕੇ ਪਾਉਣੇ 5 ਵਜੇ ਅਸੀਂ ਘਰੋਂ ਤੁਰੇ ਸੀ ਸਵੇਰੇ 8 ਵਜੇ ਅਸੀਂ ਹੁਸ਼ਿਆਰਪੁਰ ਪਹੁੰਚ ਗਏ ਸੀ ਤੇਨੋਂ ਸਵਾਤਾਣਕਾ ਅੰਤੇ ਹਾਨੂੰ ਇੱਥੇ ਚੱਕਰ ਲੱਗੇ ਦੀ ਇਹ ਆ ਜੀ ਸ਼ਹਿਰ ਹੁਸ਼ਿਆਰਪੁਰ ਦੀ ਐਂਟਰੀ ਤੇ ਇਥੋਂ ਫਿਰ ਅਸੀਂ ਥੋੜਾ ਚਿਰ ਆਰਾਮ ਕਰਕੇ ਅੱਗੇ ਨੂੰ ਚੱਲੇ ਪਾਵਾਂਗੇ ਇਥੋਂ ਹੀ ਕੜਾਈ ਸ਼ੁਰੂ ਹੋ ਜਾਂਦੀ ਆ ਤੇ ਹਰਾ ਭਰਾ ਇਲਾਕਾ ਵਾਲੇ ਦਾਲੇ ਹਰੀਆਲੀ ਹੀ ਰੇਲੀ ਨਜ਼ਰ ਆਉਂਦੀ ਥੀ ਬਹੁਤ ਹੀ ਖੂਬਸੂਰਤ ਨਜ਼ਾਰਾ ਦੀ ਆਉਦਾ ਦ੍ਰਿਸ਼ ਵੀ ਬਹੁਤ ਵਧੀਆ ਵੀ ਤੋਂ ਥੋੜਾ ਜਿਹਾ ਅੱਗੇ ਜਾ ਕੇ ਅਸੀਂ ਰੁਕੇ ਚਾਹ ਪੀਣ ਲਈ ਫਿਰ ਅੱਗੇ ਵੱਲੋਂ ਚੱਲ ਪਏ ਇਹ ਜਿੱਥੇ ਤੁਸੀਂ ਦੇਖ ਰਹੇ ਹੋ ਇੱਥੋਂ ਚਿੰਤਪੂਰਨੀ 35 ਕਿਲੋਮੀਟਰ ਰਹਿ ਗਿਆ ਸੀ ਕਾਂਗੜਾ ਇੱਥੋਂ 99 ਕਿਲੋਮੀਟਰ ਜਿਵਾਲਾ 180 ਕਿਲੋਮੀਟਰ ਮੈਂ ਕਿਹਾ ਲਾਉਡ 9812 ਕਿਲੋਮੀਟਰ ਤੇ ਸਰਹੱਦ ਵਾਲਾ 105 ਕਿਲੋਮੀਟਰ ਅੱਗੇ ਸੀ ਇੱਥੋਂ ਅਸੀਂ ਤਾਂ ਜਿੱਤਪੁਰਨੀ ਜਣਾ ਦੀ ਇੱਥੋਂ ਜਿੱਤਪੁਰਨੀ 35 ਕਿਲੋਮੀਟਰ ਬਾਅਦ ਰਹੀ ਸੀ 115 ਕਿਲੋਮੀਟਰ ਵੀ ਘਟਾਈ ਤੋਂ ਪਾਸੇ ਦਾ ਕੋਲ ਸਫਰ 150 ਕਿਲੋਮੀਟਰ ਦਾ ਸੀ ਜਿਹੜਾ ਅਸੀਂ ਸਕੂਟਰ ਦੇ ਉੱਪਰ ਟੈਕ ਕੀਤਾ ਸੋ ਰਸਤੇ ਵਿੱਚ ਤੁਹਾਨੂੰ ਕੋਈ ਵੀ ਸਕੂਟਰ ਵਾਲਾ ਇੰਡ ਕਰਿਆ ਜਿਆਦਾ ਜਿਆਦਾਤਰ ਮੋਟਰਸਾਈਕਲ ਵਾਲੇ ਜਾਂ ਕਾਰਾਂ ਵਾਲੇ ਜਾਂ ਬੱਸਾਂ ਵਾਲੇ ਜਿਹੜਾ ਟਕਣਾ ਪੜੀ ਨਜਰ ਆਇਆ ਬੜਾ ਦਾ ਕੋਈ ਵੀ ਨਜ਼ਰ ਨਹੀਂ ਆਇਆ ਸੋ ਆੜੋਲੇ ਦਾਲੇ ਦੀ ਹਰਿਆਲੀ ਨੂੰ ਵਸੇਂ ਦੇ ਤੇ ਕੱਚੇ ਪਹਾੜਾਂ ਨੂੰ ਦੇਖਦੇ ਅੱਗੇ ਵੱਲ ਨੂੰ ਵਧਦੇ ਗਏ ये पहाड़ ज्यादातर कच्चे हैं मिट्टी के और ये रे बस I'll be here, I'll be here. ਵਿੱਚ ਅੱਡਾ ਇੱਕ ਜਗਾ ਸਕੂਟਰ ਵੀ ਖਰਾਬ ਹੋ ਗਿਆ ਵੀ ਤੇ ਪਰ ਨੇੜੇ ਹੀ ਇੱਕ ਦੁਕਾਨ ਤੁਹਾਨੂੰ ਲੱਭ ਗਈ ਜਿੱਥੋਂ ਅਸੀਂ ਸਕੂਟਰ ਠੀਕ ਕਰਾਇਆ ਤੇ ਫਿਰ ਅੱਗੇ ਵੱਲ ਨੂੰ ਚਾਲੇ ਪਾਏ ਤੋਂ ਸਫਰਾਂ 'ਚ ਕਈ ਵਾਰ ਇਹੋ ਜਿਹੇ ਉਤਰਾਅ ਚੜ੍ਹਾਅ ਹੁੰਦੇ ਰਹਿੰਦੇ ਨੇ ਕਿਤੇ ਕਿਤੇ ਹੀ ਪੱਕਾ ਪਹਾੜ ਹੋਰ ਨੂੰ ਨਜ਼ਰ ਹੀ ਆ। ਬਾਕੀ ਦਾ ਜ਼ਿਆਦਾਤਰ ਤਾਂ ਮਿੱਟੀ ਵਾਲੇ ਹੀ ਪਹਾੜ ਨਜ਼ਰ ਆਉਂਦੀ। ਉਹ ਨੋਰ ਬਹੁਤ ਜ਼ਿਆਦਾ ਦੀ। ਕਿਤੇ ਕਿਤੇ ਜੰਗਲ ਵੀ। ਬੰਗਰ ਵੀ ਸਾਨੂੰ ਨਜ਼ਰ ਆਏ। ਔਰ ਜਿਆਦਾ ਹੋਣ ਕਰਕੇ ਤੁਹਾਨੂੰ ਕੋਲ ਆਏ ਤੇ ਹੀ ਦੂਜੀ ਗੱਡੀ ਦਾ ਪਤਾ ਲੱਗਦਾ ਸੀ ਜਦੋਂ ਕੋਲ ਆ ਜਾਂਦੀ ਸੀ ਇਸ ਕਰਕੇ ਉੱਪਰ ਹੌਲੀ ਚੱਲਣਾ ਪਿਆ ਸੋਏ ਦੀ ਉਸ ਦਾ ਨਾਕਾ ਗੱਲ ਹੋਰ ਸਾਨੂੰ ਕਿਤੇ ਵੀ ਪੁਲਿਸ ਵਾਲਿਆਂ ਦੇ ਨਿਕੇਰੇ ਆ ਉੱਥੇ ਨਾ ਪੰਜਾਬ ਚ ਤਿੰਨਾਂ ਨਮਾ ਚੋ ਚੋ ਸੋ ਅਸੀਂ ਚੜਾਈਆਂ ਚੜਦੇ ਮਾਤਾ ਦੇ ਦਰਬਾਰ ਵੱਲ ਨੂੰ ਵਾਦੇ ਗਏ पासे पहाड़ ने दूजे पास मूँढ इस करके इतने बहुत ही ध्यान और गी चलानी पे तुम भी आओ त अपनी गड् बहुत ही ध्यान और निकन्ने हो चला ਆ ਕੇ ਵਿਖੇ ਹੌਸਾ ਨਾ ਹੋ ਜਾਵੇ ਸੋ ਨਿਗਾਹ ਸਾਹਮਣੇ ਆਪਣੀ ਸੋ ਇਹ ਸਫਰ ਕਰਕੇ ਬਹੁਤ ਹੀ ਇਨੰਦਾ ਆ ਇਹ ਘੰਟਾ ਸਫ਼ਰ ਨਹੀਂ ਹਟਾ 5 ਘੰਟੇ ਹੀ ਅਸੀਂ ਚਿੰਤਪੂਰ ਨਹੀਂ ਪਹੁੰਚੇ ਵੀ ਤੇ ਆਉਣ ਲੱਗੇ ਵੀ 5 1/2 ਘੰਟੇ ਲੱਗੇ ਵੀ ਤੋਂ ਸੋਬਾ ਤਰੇ ਹੋਏ ਸ਼ਾਮ ਨੂੰ ਅਸੀਂ ਇਹ ਸਾਡੇ 6:30 ਵਜੇ ਘਰ ਪਹੁੰਚ ਗਏ ਸੀ ਉਹ ਇੱਕ ਦਿਨ ਵਿੱਚ ਹੀ ਸਾਰਾ ਸਫਰ ਨਵੇੜਿਆ ਤੇ ਇੱਥੋਂ ਹੋ ਜਾਂਦਾ ਕਿ ਅਮਾਜਲ ਦੇ ਹੱਦ ਤੋਂ ਸ਼ੁਰੂ ਤੇ ਪੰਜਾਬ ਦੀ ਕਰਮ ਤੇ ਇੰਗਾ ਮੀਨ ਗੇਟ ਅਮਾਜਲ ਦਾ ਇੱਥੇ ਹੀ ਪੁਲਿਸ ਵਾਲਿਆਂ ਨੇ ਨਾਕਾ ਲੱਗਾਇਆ ਦੀ ਇੱਕ ਰਾਹ ਵਿੱਚ ਇਹ ਦੋ ਸੜਕਾਂ ਪਾਰਦੀਆਂ ਨੇ ਇਹ ਸੱਜੇ ਵਾਲੀ ਸੜਕਾ ਇੱਧਰ ਨਹੀਂ ਤੁਸੀਂ ਜਾਣਾ ਅਜਿੱਧਰ ਗੱਡੀ ਆਈ ਆ। ਨਖੱਪੇ ਵਾਲੀ ਸੜਕ ਤੋਂ ਨਹੀਂ ਤੁਸੀਂ ਜਾਣਾ ਸੱਜੇ ਵਾਲੀ ਜਾਣਾ। ਇਹ ਸੜਕ ਸਭ ਤੋਂ ਵੇਖਰਾ। ਤੁਸੀਂ ਇਹ ਸੜਕ ਰਾਹੀਂ ਹੀ ਜੇ ਜਦੋਂ ਵੀ ਜਾਣਾ ਸੱਜੇ ਪਾਸੇ ਵਾਲੀ ਸੜਕੋਂ ਰਾਹੀਂ ਹੀ ਜਾਣਾ। ਇਹ ਸੜਕ ਬਿਲਕੁਲ ਸਾਫ਼ ਸੁਥਰੀ ਆ ਤੇ ਨੇੜੇ ਵੀ ਪੈਂਦੀ। ਸੋ ਇਹ ਇਸ ਗੱਲ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ ਸੱਜੇ ਵੱਲ ਜੁਕ ਕੇ। ਅਸੀਂ ਵੀ ਸੱਜੇ ਵਾਲੇ ਹੱਥ ਨੂੰ ਮੋੜ ਕੇ ਤੇ ਘਰ ਨਹੀਂ ਚੜਦੇ ਗਏ ਸੋ ਬទਈ ਕੋਈ ਪਰੇਸ਼ਾਨੀ ਨਹੀਂ ਆਈ ਇੱਥੇ ਜਾਣ ਲਈ ਬਸ ਇੱਕ ਵਾਰ ਸਪੂਟ ਖਰਾਬ ਹੋਇਆ ਸੀ ਵੀ ਬੋਰੂ ਕੋਤਾ ਵੱਡਾ ਆਸਾ ਸਾਡੇ ਨਾਲ ਨਹੀਂ ਹੋਇਆ। ਕੋਈ ਜੇ ਤੁਸੀਂ ਗੁਰੂ ਘਰ ਜਾਂਦੇ ਹੋ ਤਾਂ ਇਹੋ ਜਿਹਾ ਹਾਸਾ ਕੋਈ ਖੇਤੀ ਨਹੀਂ ਹੁੰਦਾ। ਬਾਕੀ ਆਪਣੇ ਹੱਥ ਵੀ ਹੁੰਦਾ ਗੱਡੀ ਆਪਣੀ ਇੱਕ ਸੈੱਟ ਤੇ ਚਲਾਉਂਦਾ। ਕਿਉਂਕਿ ਉੱਥੇ ਮੋੜ ਬਹੁਤ ਜ਼ਿਆਦੇ ਨੇ ਕੋਲ ਆਈ ਤੇ ਗੱਡੀ ਦਾ ਪਤਾ ਲੱਗਦਾ ਵੀ ਇਹ ਵੀ ਉੱਥੋਂ ਦੂਜੇ ਪਾਸੇ ਨਾਲ। ਸੋ ਇਸ ਲਈ ਆਪਣੇ ਹੱਥ ਦੀ ਗੱਡੀ ਨੂੰ ਰੱਖੋ। ਹਮੇਸ਼ਾ ਕਦੇ ਹੱਥ ਹੀ ਆਪਣਾ ਗੱਡੀ ਚਲਾਉਣੀ ਹੈ। ਉਜਾਲੇ ਕਦੇ ਵੀ ਗੱਡੀ ਨੂੰ ਲੈ ਕੇ ਨਹੀਂ ਜਾਣਾ। ਕਿ ਸ਼ਹਿਰ ਵੀ ਆਇਆ ਸੀ ਸੋ ਇਹ ਦੇ ਵਿੱਚ ਹੀ ਉਲੰਘਦੇ ਹੋਏ ਅਸੀਂ ਮਾਦਾ ਚਿੰਤਪੁਰ ਨਹੀਂ ਵੱਲ ਨੂੰ ਚੱਲੇ ਚੱਲੇ ਗਏ ਸੋ ਝੋੜੇ ਝੋੜੇ ਇੱਕ ਦੋ ਸਿਆਰਾ ਰਾਹ ਵਿੱਚ ਆਉਂਦੇ ਨੇ ਇਹਨਾਂ ਦੇ ਵਿੱਚ ਹੀ ਲੰਘ ਕੇ ਮਾਦਾ ਚਿੰਤਪੁਰ ਨਹੀਂ ਗਿਆ ਨਾ ਜੋ ਇੰਤਰੀਆ ਵੀ ਆਇਆ ਦੀ ਸਰਵੇਖ ਵਿੱਚ ਪਾਣੀ ਬਿਲਕੁਲ ਵੀ ਨਹੀਂ ਸੀ ਖਾਲੀ ਪਿਆ ਦੀ ਬਿਲਕੁਲ ਸੁੱਕਾ ਪਿਆ ਸੀ ਉਹ ਇਹਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਆ ਵਿੱਚ ਉੱਚੀਆਂ ਉੱਚੀਆਂ ਚੋਟੀਆਂ ਵੀ ਦੂਰੋਂ ਦੂਰ ਕੇ ਨਜ਼ਰ ਆਉਂਦੀਆਂ ਨੇ ਦੇਖੋ ਇਹ ਬਿਲਕੁਲ ਨਹੀਂ ਪਤਾ ਲੱਗਿਆ ਕੋਲ ਇਹਦੀ ਗੱਡੀ ਦਾ ਪਤਾ ਲੱਗਦਾ ਨਗਰ ਬਹੁਤ ਜ਼ਿਆਦਾ ਨੇ ਸਾਂ ਗੱਡੇ ਆਪਣੇ ਹੱਥ ਹੀ ਗੱਡੀ ਜਿਹਾ ਲਾਉਂਦੇ ਆਂ ਸੋ ਰਾਜਪਤ ਸਮੀਹ ਨੂੰ ਕਾ ਵੀ ਨੇਰ ਆਈਆਂ ਜੋ ਹਿਯਾਰ ਬਕ ਤੋਂ ਚਲਦੀਆਂ ਨਹੀਂ ਕੁਝ ਇਹਨਾਂ ਬੱਸਾਂ ਰਾਹੀਂ ਵੀ ਮਾਤਾ ਚਿੰਤ ਬੂਨੇ ਦੇ ਜਾ ਸਕਦੇ ਹਾਂ ਜੇਕਰ ਤੁਹਾਡੇ ਕੋਲ ਤੁਹਾਡਾ ਆਪਣਾ ਸਾਥ ਨਾ ਆਪਾਂ ਉਹਦੇ ਵਿੱਚ ਵੀ ਦੂਜੀ ਇੱਕ ਨੂੰ ਸਫਰ ਕਰਤਾ ਗਏ ਨੂੰ ਕੋਈ ਬਹੁਤਾ ਮੁਸ਼ਕਲ ਹੋਣਾ ਨਹੀਂ ਆਇਆ ਰਾਹ ਤੇ ਇੱਕੇ ਛੋਟੇ ਹੱਟ ਕਸ ਦੇ ਵੀ ਆਉਂਦੇ ਨੇ ਦੁਕਾਨਾਂ ਵੀ ਆਉਂਦੀਆਂ ਨੇ ਮਾਣ ਪੀਣ ਵਾਲੀਆਂ ਜੀ ਉਹ ਵੀ ਜੇ ਮੈਂ ਰੁੱਕ ਕੇ ਕਦੇ ਰਾਹ 'ਚ ਪਾਣੀ ਪੀ ਸਕਦੇ ਹਾਂ ਚੌਥੀ ਪਾਣੀ ਪੀ ਸਕਦੇ ਹਾਂ ਬਹੁਤਾ ਸਾਨੂੰ ਰਾਜ ਨਹੀਂ ਪਿਆ ਤੀ ਪਰ ਅਸੀਂ ਚੱਲਦੇ ਗਏ ਕਿਉਂਕਿ ਅਸੀਂ ਪਿੰਚ ਆਪਣਾ ਸਫਰ ਪੂਰਾ ਕਰਨਾ ਸੀ ਇਸ ਲਈ ਅਸੀਂ ਚੱਲਦੇ ਗਏ ਪਰ ਇਹ ਮਾਰਾ ਮੁੱਕੇ ਪਿਆ ਸੀ ਕੋਈ ਬਹੁਤਾ ਜਿਆਦਾ ਨਹੀਂ ਕੀ ਸੋ ਦੇਖੋ ਜੀ ਤੇਰੀ ਮਰੀ ਬਹੁਤ ਉਹ ਪਹੁੰਚ ਗਏ ਸਹਿ ਚਿੰਤਪੁਰ ਨਹੀਂ ਇੱਥੇ ਹੀ ਮਾਤਾ ਜੀ ਦਾ ਮੰਦਿਰ ਆ ਜਿਹਦੇ ਅਸੀਂ ਦਰਸ਼ਨ ਕਰਨ ਲਈ ਪਹੁੰਚੇ ਸੀ ਉਹ ਇੱਥੇ ਬੱਲੇ ਬੱਲੇ ਰੁਕਣ ਬਣਾਏ ਹੋ ਨੇ ਤੇ ਬਹੁਤ ਸਾਰੀ ਦੁਕਾਨਾਂ ਵੀ ਨੇ ਪਹੋਦੀ ਖੂ ਸੂਰਤ ਇਹਦਾ ਬਾਜ਼ਾਰ ਆ ਹਰ ਪ੍ਰਕਾਰ ਦੀ ਚੀਜ਼ ਜਿਹਦੀ ਤੁਹਾਨੂੰ ਖਰੀਦ ਸਕਦੇ ਹੋ ਰਾਤ ਰਹਿਣ ਲਈ ਹੋਟਲ ਵੀ ਨੇ ਠੱਪੇ ਵੀ ਨੇ ਇਹ ਕਿੰਨੇ ਮੰਦਰ ਹੈ ਇੱਥੇ ਤੋ ਅਸੀਂ ਇੱਕ ਦੁਕਾਨ ਦੇ ਅੰਦਰ ਆਪਣਾ ਸਕੂਟਰ ਲਾ ਗਏ ਪੈਦਲੀ ਤਰਪੇ ਕਿਉਂਕਿ ਇੱਥੋਂ ਥੋੜਾ ਹੀ ਦੂਰ ਤੇ ਜਦ ਮੰਦਰ ਵਿੱਚ ਅਸੀਂ ਜਾਣਾ ਸੀ ਸੋ 50 ਰੁਪਏ ਉਸ ਦੁਕਾਨ ਵਾਲੇ ਨੇ ਹਾਂਜੀ ਕਿਰਾਇਆ ਲਿਆ ਸੋ ਲਓ ਜੀ ਇਥੋਂ ਪੌੜੀਆਂ ਸ਼ੁਰੂ ਹੋ ਗਈਆਂ ਸੀ ਮਾਤਾ ਜੀ ਦੇ ਮੰਦਰ ਨੂੰ ਜਾਣ ਲਈ ਸੋ ਆਲੇ ਦਾ ਇਹ ਬਹੁਤ ਹੀ ਖੂਬਸੂਰਤ ਦੁਕਾਨਾਂ ਸਜੀਆਂ ਹੋਈਆਂ ਸੀ ਜੀਹਨਾਂ ਵਿੱਚ ਬੱਚਿਆਂ ਦੇ ਘਟਾਉਣੇ ਮਾਤਾ ਦਾ ਪ੍ਰਸ਼ਾਦ ਤੇ ਹੋਰ ਸਮਾਨ ਬਹੁਤ ਹੀ ਖੂਬਸੂਰਤ ਸਜਿਆ ਹੋਇਆ ਪੀ ਅਜੀਬਾ ਹੋਲੀ-ਹੋਲੀ ਅਸੀਂ ਪੌੜੀਆਂ ਚੜਦੇ ਗਏ जी, ये आ गया माता जी का मंदिर है ਮਾਤਾ ਜੀਂਤਪੂਰਨੀ ਦਾ ਮੰਦਿਰ ਉਹ ਇੱਥੇ ਅਸੀਂ ਮੱਥਾ ਟੇਕਿਆ ਮੱਥਾ ਟੇਕ ਕੋੰਦੋਂ ਬਾਅਦ ਕੁਝ ਘੜੀਆਂ ਉੱਥੇ ਬੈਠੇ ਦਿਆਨਕ ਇਸ ਜਗ੍ਹਾ ਤੇ ਮਾਤਾ ਜੀ ਦੇ ਅੰਗ ਡਗੇ ਦੀ ਤੇ ਉਹਨਾਂ ਜਗ੍ਹਾ ਦੇ ਵਿੱਚ ਇਹ ਮੰਦਰ ਬਣਿਆ ਹੋਇਆ ਕਾਫੀ ਜਗ੍ਹਾ ਮਾਤਾ ਜੀ ਦੇ ਅੰਗ ਡਗੇ ਰਹੀ ਸੀ ਤੇ ਉੱਥੇ ਉੱਥੇ ਹੀ ਮੰਦਰ ਬਣੇ ਹੋਏ ਨੇ ਹਾਲਦਾਲੇ ਉਹ ਜਿੰਨਾ ਕਿ ਮੈਨੂੰ ਪਤਾ ਲੱਗਿਆ ਉਹ ਤਾਂ ਮੰਨੂਗਾ ਮੈਂ ਦੱਸ ਦਿੱਤਾ ਇੱਥੇ ਦਾ ਕੀ ਇਤਿਹਾਸ ਸੋ ਮੰਦਰ ਦੇ ਆਲੇ-ਦਾਲੇ ਬਹੁਤ ਹੀ ਖੂਬਸੂਰਤ ਦ੍ਰਿਸ਼ ਤੇ ਬਹੁਤ ਹੀ ਉਚਾਈ ਤੇ ਅਸੀਂ ਪਹੁੰਚ ਗਏ ਦੀ ਤੇਲੇ ਪਾਸ ਇੱਕ ਦੋ ਵੀਰ ਬੈਠੇ ਬਰਾਤਾਂ ਸਾਹਿਬ ਆ ਰਹੇ ਦੀ ਤੇ ਉਹ ਵੀ ਪਹਿਲੇ ਪਾਸੇ ਮੰਦਿਰ ਤੇ ਪਹੁੰਚ ਗਏ ਦੀ ਤੇ ਉੱਥੋਂ ਵੀ ਮਾਤਾ ਦੇ ਦਰਸ਼ਨ ਕੀਤੇ ਤੋਂ ਮਾਤਾ ਦੇ ਦਰਸ਼ਨ ਕਰਕੇ ਅਸੀਂ ਦੁਬਾਰਾ ਫਿਰ ਘਰ ਵੱਲ ਨੂੰ ਚੱਲੇ ਪਾਦੋ ਤੇ ਆਲ ਕਿ ਜਿਹੜੇ ਖੂਬਸੂਰਤ ਪਰਿਸ਼ਰੀ ਉਹਨਾਂ ਨੇ ਆਪਣੇ ਕੈਮਰੇ ਵਿੱਚ ਕੈਦ ਕਰ ਲਿਆ ਫਿਰ ਇੱਕ ਰਾਹ ਵਿੱਚ ਸਾਨੂੰ ਇੱਕ ਦਰਖਤ ਦੇ ਲੱਗੇ ਹੋਏ ਬਹੁਤ ਹੀ ਖੂਬਸੂਰਤ ਫੁੱਲ ਵੀ ਲੱਗੇ ਜਿਨ੍ਹਾਂ ਨੂੰ ਅਸੀਂ ਚੁੱਕ ਕੇ ਆਪਣੇ ਸਕੂਟਰ ਵਿੱਚ ਰੱਖ ਲਿਆ ਸਜਾਵਟ ਵਾਸਤੇ ਘਰੇ ਸਜਾਵਟ ਕਰਨ ਵਾਸਤੇ ਇਹਨਾਂ ਨੂੰ ਅਸੀਂ ਸਾਂਭ ਲਿਆ ਬਹੁਤ ਹੀ ਖੂਬਸੂਰਤ ਲੱਕੜ ਤੇ ਫੁੱਲ ਤੇ ਉਸ ਵਾਂਗ ਸਕੂਟਰ ਤੇ ਫਿਰ ਘਰ ਵੱਲ ਨੂੰ ਚੱਲ ਪਏ ਸੋ ਇਹ ਧੀ ਸਾਡਾ ਇੱਥੋਂ ਦਾ ਸਫ਼ਰ